ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਭਰਵੇਂ ਕਰੇਲੇ ਬਣਾਵਾਂਗੇ। ਆਪਾਂ ਨਾ ਉੱਤੋਂ ਛਿਲਕਾ ਲਾਹ ਕੇ ਤੇ ਵਿੱਚੋਂ ਬੀਜ ਕੱਢ ਕੇ ਤੇ ਆਪਾਂ ਨੂੰ ਅੱਧਾ ਘੰਟਾ ਹੋ ਗਿਆ ਆਪਾਂ ਨਮਕ ਲਾ ਕੇ ਰੱਖਤਾ ਸੀਗਾ। ਤੇ ਜਿਹੜਾ ਆਹ ਛਿਲਕਾ ਇਹਦਾ, ਇਹਦੇ ਵਿੱਚ ਵੀ ਆਪਾਂ ਨਮਕ ਲਾਇਆ ਤੇ ਇਹ ਵੀ ਆਪਾਂ ਵਿੱਚ ਹੀ ਯੂਜ਼ ਕਰਾਂਗੇ। ਤੇ ਇੱਧਰ ਆਪਾਂ ਪਿਆਜ਼ ਲਏ ਆ, ਕਰੇਲੇ ਭਰਨ ਵਾਸਤੇ ਆਪਾਂ ਮਸਾਲਾ ਤਿਆਰ ਕਰਾਂਗੇ। ਵਿੱਚ ਇੱਕ ਹਰੀ ਮਿਰਚ ਪਾਈ ਹੈ। ਹਾਂਜੀ, ਪਹਿਲਾਂ ਆਪਾਂ ਹੁਣ ਕਰੇਲਿਆਂ ਨੂੰ ਧੋਵਾਂਗੇ। ਦੇਖੋ ਜੀ, ਕਰੇਲਿਆਂ ਦੇ ਵਿੱਚ ਪਾਣੀ ਬਹੁਤ ਹੈ। ਆਹ ਦੇਖੋ, ਇੰਨਾ ਪਾਣੀ ਨਿਕਲ ਗਿਆ ਤੇ ਹਜੇ ਪਾਣੀ ਵਿੱਚ ਇਹਦੇ ਹੋਰ ਵੀ ਹੋਊਗਾ, ਕਰੇਲਿਆਂ ਦੇ ਵਿੱਚ ਹੈ। ਤੇ ਆਪਾਂ ਹੁਣ ਇਹਨਾਂ ਨੂੰ ਧੋਵਾਂਗੇ। ਅੱਜ ਹੀ ਪਾਣੀ ਲੈ ਲਿਆ ਆਪਾਂ। ਹੁਣ ਆਪਾਂ ਕਰੇਲਿਆਂ ਨੂੰ ਸਵਾਰ ਕੇ ਇਸ ਤਰ੍ਹਾਂ ਕਰਕੇ ਨਾ ਦੋ ਪਾਣੀ ਲਵਾਂਗੇ, ਇੱਕ ਇੱਧਰ ਲਵਾਂਗੇ, ਇਹਦੇ ਵਿੱਚ ਧੋਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਕਰੇਲੇ ਧੋ ਕੇ ਤੇ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਆਪਾਂ ਨਿਚੋੜ ਲਾਂਗੇ, ਇਹਨਾਂ ਦਾ ਪਾਣੀ ਕੱਢ ਲਾਂਗੇ ਇਸ ਤਰ੍ਹਾਂ ਕਰਕੇ। ਹਾਂਜੀ, ਕਰੇਲਿਆਂ ਦਾ ਪਾਣੀ ਆਪਾਂ ਕੱਢ ਲਿਆ। ਇਸ ਤਰ੍ਹਾਂ ਕਰਕੇ ਨਾ ਆਪਾਂ ਕੋਟਨ ਦਾ ਕੱਪੜਾ ਲੈ ਕੇ ਉੱਤੋਂ ਆਪਾਂ ਇਹਨਾਂ ਨੂੰ ਸੁਕਾ ਲਾਂਗੇ। ਤੇ ਵੀ ਇਹ ਮਾੜਾ ਮੋਟਾ ਪਾਣੀ ਤਾਂ ਵਿੱਚ ਫੇਰ ਵੀ ਰਹਿ ਹੀ ਜਾਂਦਾ। ਇਸ ਤਰ੍ਹਾਂ ਕਰਕੇ ਆਪਾਂ ਸੁਕਾ ਲਾਂਗੇ ਇਹਨੂੰ। ਹਾਂਜੀ, ਆਪਾਂ ਸਾਫ਼ ਕਰ ਲਏ। ਇੱਧਰ ਆਪਾਂ ਜਿਹੜਾ ਉੱਤੋਂ ਬੂਰਾ ਜਿਹਾ ਲਾਇਆ ਸੀ ਕਰੇਲਿਆਂ ਦੇ, ਇਹਦਾ ਵੀ ਪਾਣੀ ਕੱਢ ਕੇ ਨਿਚੋੜ ਲਿਆ। ਇਹ ਆਪਾਂ ਮਸਾਲੇ 'ਚ ਪਾਵਾਂਗੇ। ਹੁਣ ਆਪਾਂ ਜੀ ਇੱਧਰ ਤੇਲ ਰੱਖਿਆ ਆਪਣਾ ਤੇ ਹੁਣ ਆਪਾਂ ਕਰੇਲਿਆਂ ਨੂੰ ਫਰਾਈ ਕਰਾਂਗੇ। ਇਹਦੇ ਵਿੱਚ ਨਾ ਇਸ ਤਰ੍ਹਾਂ ਕਰਕੇ ਕਰੇਲੇ ਪਾ ਦਿਆਂਗੇ ਆਪਾਂ। ਇਹਨਾਂ ਨੂੰ ਫਰਾਈ ਕਰ ਲਾਂਗੇ ਸੌਫਟ ਹੋਣ ਤੱਕ ਇਸ ਤਰ੍ਹਾਂ ਕਰਕੇ। ਐਂ ਤਾਂ ਨਹੀਂ ਪਾਉਂਦੇ, ਕਿਰਿਆ ਜ਼ਿਆਦਾ ਆ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਸੌਫਟ ਹੋਣ ਤੱਕ ਤਲਾਂਗੇ। ਹਾਂਜੀ, ਕਰੇਲੇ ਆਪਣੇ ਸੌਫਟ ਹੋ ਗਏ ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢਾਂਗੇ। ਆਪਾਂ ਟੁੱਥਪਿੱਕ ਲੈ ਕੇ ਨਾ ਆਪਾਂ ਦੇਖਦੇ ਹਾਂ। ਆਹ ਦੇਖੋ, ਬਹੁਤ ਵਧੀਆ ਸੌਫਟ ਹੋ ਗਏ ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਆਪਾਂ ਛਾਣਨੀ ਰੱਖੀ ਆ ਇੱਧਰ ਡੋਂਗੇ ਦੇ ਉੱਤੇ। ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਦਾ ਤੇਲ ਨਿਕਲ ਜੂਗਾ ਜਿਹੜਾ ਐਕਸਟਰਾ ਹੈਗਾ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਤੇਲ ਆ ਜਿਹੜਾ ਐਕਸਟਰਾ ਸੀ ਉਹ ਕੱਢਤਾ ਤੇ ਆਪਾਂ ਦੋ ਚਮਚ ਤੇਲ ਦੇ ਰੱਖੇ ਆ। ਇਹਦੇ ਵਿੱਚ ਪਾਵਾਂਗੇ ਜੀ ਜੀਰਾ। ਜੀਰਾ ਪਾ ਕੇ ਤੇ ਹੁਣ ਆਪਾਂ ਇਹਦੇ ਵਿੱਚ ਉਹ ਛਿਲਕਾ ਪਾਵਾਂਗੇ ਕਰੇਲਿਆਂ ਦਾ। ਹੁਣ ਆਪਾਂ ਇਹਨਾਂ ਨੂੰ 2-4 ਮਿੰਟ ਪਕਾਵਾਂਗੇ ਛਿਲਕੇ ਨੂੰ। ਹਾਂਜੀ, ਆਪਣਾ ਛਿਲਕਾ ਪੱਕ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਆ ਪਿਆਜ਼ ਤੇ ਹਰੀ ਮਿਰਚ ਪਾ ਦਿਆਂਗੇ।
ਹੁਣ ਆਪਾਂ ਇਹਨੂੰ ਬਰਾਊਨ ਹੋਣ ਤੱਕ ਪਕਾਵਾਂਗੇ। ਮਸਾਲਾ ਤਿਆਰ ਕਰਦੇ ਹਾਂ ਆਪਾਂ, ਵਿੱਚ ਕਰੇਲਿਆਂ ਦੇ ਭਰਾਂਗੇ ਤੇ ਆਪਾਂ ਬਰੀਕ ਬਰੀਕ ਕੱਟੇ ਆ ਵੀ ਜਲਦੀ ਸੌਫਟ ਹੋ ਜਾਣਗੇ ਇਹ। ਤੇ ਹੁਣ ਆਪਾਂ ਬਰਾਊਨ ਹੋਣ ਤੱਕ ਇਹਨਾਂ ਨੂੰ ਪਕਾਵਾਂਗੇ। ਹਾਂਜੀ, ਪਿਆਜ਼ ਆਪਣੇ ਬਰਾਊਨ ਹੋ ਗਏ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾ ਦਿੰਦੇ ਹਾਂ, ਫਿਰ ਕੁਛ ਮਸਾਲਿਆਂ ਨਾਲ ਪੱਕ ਜਾਣਗੇ। ਨਮਕ ਆਪਾਂ ਹਿਸਾਬ ਦੇ ਨਾਲ ਹੀ ਪਾਵਾਂਗੇ, ਆਪਾਂ ਅੱਧਾ ਕੁ ਚਮਚੀ ਪਾਵਾਂਗੇ ਨਮਕ ਦਾ। ਕਰੇਲਿਆਂ 'ਚ ਪਾਇਆ ਸੀ, ਵੈਸੇ ਤਾਂ ਧੋਤੇ ਸੀਗੇ, ਫਿਰ ਵੀ ਕੁਛ ਨਾ ਕੁਛ ਰਹਿ ਹੀ ਜਾਂਦਾ। ਅੱਧਾ ਕੁ ਚਮਚੀ ਪਾਵਾਂਗੇ ਨਮਕ ਦਾ, ਅੱਧਾ ਚਮਚੀ ਪਾਵਾਂਗੇ ਆਪਾਂ ਹਲਦੀ ਪਾਊਡਰ ਪਾਵਾਂਗੇ, ਇੱਕ ਚਮਚ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ, ਕੌੜੀ ਵਾਲੀ ਨਹੀਂ ਪਾਉਂਦੇ ਆਪਾਂ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਗਰਮ ਮਸਾਲਾ, ਇੱਕ ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ, ਅੱਧਾ ਚਮਚ ਪਾਵਾਂਗੇ ਆਪਾਂ ਜੀਰਾ ਪਾਊਡਰ। ਹਾਂਜੀ, ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਚਾਟ ਮਸਾਲਾ, ਇਹ ਵੀ ਆਪਾਂ ਅੱਧਾ ਕੁ ਚਮਚ ਪਾਵਾਂਗੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ 5-7 ਮਿੰਟ ਮਸਾਲੇ ਭੁੰਨਾਂਗੇ ਪਿਆਜ਼ ਦੇ ਵਿੱਚ। ਹਾਂਜੀ, ਆਪਣਾ ਕਰੇਲਿਆਂ ਦਾ ਮਸਾਲਾ ਤਿਆਰ ਹੋ ਗਿਆ। ਆਪਾਂ ਗੈਸ ਆਫ ਕਰ ਦਿੰਦੇ ਹਾਂ ਤੇ ਇੱਧਰ ਆਪਾਂ ਪਾਵਾਂਗੇ ਕਸੂਰੀ ਮੇਥੀ ਪਾਵਾਂਗੇ, ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ। ਧਨੀਆ ਤਾਂ ਆਪਣੇ ਕੋਲ ਹੈ ਨਹੀਂ ਗਾ, ਗਰਮੀ ਵੀ ਬਹੁਤ ਹੈ, ਧਨੀਆ ਮਿਲਦਾ ਵੀ ਨਹੀਂ, ਤੇ ਕਸੂਰੀ ਮੇਥੀ ਪਾਵਾਂਗੇ ਆਪਾਂ, ਬਹੁਤ ਵਧੀਆ ਫਲੇਵਰ ਆਉਂਦਾ ਜੀ। ਹਾਂਜੀ, ਹੁਣ ਆਪਾਂ ਥੋੜ੍ਹਾ ਜਿਹਾ ਠੰਡਾ ਕਰਕੇ ਫਿਰ ਆਪਾਂ ਕਰੇਲਿਆਂ ਨੂੰ ਭਰਾਂਗੇ। ਹਾਂਜੀ, ਮਸਾਲਾ ਥੋੜ੍ਹਾ ਠੰਡਾ ਹੋ ਗਿਆ ਤੇ ਹੁਣ ਆਪਾਂ ਨਾ ਇਹਨਾਂ ਕਰੇਲਿਆਂ ਨੂੰ ਭਰਾਂਗੇ। ਤੇ ਕਈ ਵਾਰ ਕਰੇਲਿਆਂ ਦੇ ਵਿੱਚੋਂ ਤੇਲ ਨਹੀਂ ਨਿਕਲਦਾ, ਆਪਾਂ ਇਸ ਤਰ੍ਹਾਂ ਕਰਕੇ ਨਾ ਟਿਸ਼ੂ ਪੇਪਰ ਨਾਲ ਇਸ ਤਰ੍ਹਾਂ ਆਪਾਂ ਸਾਰਿਆਂ ਦਾ ਤੇਲ ਐਂ ਕੱਢ ਲਾਂਗੇ ਇਸ ਤਰ੍ਹਾਂ ਕਰਕੇ। ਵੈਸੇ ਤਾਂ ਤੇਲ ਹੈ ਨਹੀਂ, ਨੁੱਚੜ ਗਿਆ ਸਾਰੇ ਹੀ, ਚਲ ਰਹਿ ਵੀ ਜਾਂਦਾ, ਫਿਰ ਆਪਾਂ ਟਿਸ਼ੂ ਪੇਪਰ ਨਾਲ ਕੱਢ ਲਾਂਗੇ ਇਹਨਾਂ ਨੂੰ ਇਸ ਤਰ੍ਹਾਂ ਕਰਕੇ। ਹੁਣ ਜੀ ਆਪਾਂ ਇਹਨਾਂ ਨੂੰ ਭਰਦੇ ਹਾਂ। ਇਸ ਤਰ੍ਹਾਂ ਕਰਕੇ ਆਪਾਂ ਚਮਚ ਦੀ ਸਹਾਇਤਾ ਨਾਲ ਨਾ ਭਰ ਦਿਆਂਗੇ। ਮਸਾਲਾ ਪੂਰਾ ਠੰਡਾ ਤਾਂ ਨਹੀਂ ਹੋਇਆ, ਗਰਮ ਬਹੁਤ ਹੈ। ਹਾਂਜੀ, ਇਸ ਤਰ੍ਹਾਂ ਕਰਕੇ ਆਪਾਂ ਭਰ ਕੇ ਰੱਖ ਦਿਆਂਗੇ।
ਪੂਰੇ ਦੱਬ ਦੱਬ ਕੇ ਭਰੋ, ਬਹੁਤ ਹੀ ਟੇਸਟੀ ਬਣੇ ਆ। ਹਾਂਜੀ, ਇਸ ਤਰ੍ਹਾਂ ਕਰਕੇ ਆਪਾਂ ਹੁਣ ਸਾਰੇ ਹੀ ਭਰ ਦਿਆਂਗੇ, ਸਾਰਿਆਂ ਨੂੰ ਸਟਫਿੰਗ ਭਰ ਦਿਆਂਗੇ ਇਹਨਾਂ 'ਚ। ਹਾਂਜੀ, ਆਪਾਂ ਕਰੇਲੇ ਭਰ ਲਏ ਆ ਸਟਫਿੰਗ ਨਾਲ, ਪੂਰੇ ਦਾ ਆਪਾਂ ਨੱਪ ਨੱਪ ਕੇ ਭਰੇ ਆ ਤੇ ਆਪਣੇ ਕਰੇਲੇ ਹੋ ਗਏ ਖਾਣ ਵਾਸਤੇ ਤਿਆਰ। ਤੇ ਤੁਸੀਂ ਵੀ ਘਰੇ ਟਰਾਈ ਕਰਿਓ। ਜਿਹੜੇ ਇਹਨਾਂ ਦੇ ਵਿੱਚੋਂ ਬੀਜ ਨਿਕਲਦੇ ਪੱਕੇ, ਉਹ ਤਾਂ ਨਹੀਂ ਆਪਣੇ ਕੰਮ ਆਉਂਦੇ, ਜਿਹੜੇ ਕੱਚੇ ਹੁੰਦੇ ਉਹ ਆਪਾਂ ਨਾ ਵਿੱਚ ਕੁੱਟ ਕੇ ਦਰੜ ਫਰੜ ਕਰਕੇ ਉਹ ਵੀ ਆਪਾਂ ਪਾ ਸਕਦੇ ਹਾਂ ਤੇ ਬਹੁਤ ਹੀ ਟੇਸਟੀ ਬਣਦੇ ਆ। ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।